ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ। ਇਹ ਸ਼ਿਫਟ ਜੀ ਇਹ ਰੋਡ ਦੇ ਵਿਚਾਲੇ ਆਈ ਸੀ ਤੇ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ, ਤੇ ਇਹ ਮੰਨ ਕੇ ਅਸੀਂ 2017 ਚ ਪਾਈ ਸੀਗੀ। ਤੇ ਇਹਦੇ ਮੰਨ ਕੇ ਚਲੋ ਵੀ ਇਹ 2-4 ਸਾਲਾਂ ਬਾਅਦ ਸਰਵਾ ਹੋ ਗਿਆ ਸੀਗਾ। ਸਰਵੇ ਦੇ ਵਿੱਚ ਮੰਨ ਕੇ ਚਲੋ ਇਹ ਕੋਠੀ ਆ ਗਈ ਸੀ ਤੇ ਇਸ ਹਿਸਾਬ ਨਾਲ ਤਾਂ ਵੀ ਚਲੋ ਇਹ ਨਵੀਂ ਪਾਈ ਸੀ ਅਸੀਂ, ਤੇ ਨਵੀਂ ਪਾਉਣ ਕਰਕੇ ਵੀ ਸਾਥੋਂ ਇਹ ਢਵਾਈ ਨਹੀਂ ਜਾਂਦੀ ਸੀਗੀ। ਸਰਕਾਰ ਨੇ ਸਾਡੇ ਨਾਲ ਬਹੁਤ ਧੱਕਾ ਕਰਿਆ, ਮੰਨ ਕੇ ਚਲੋ ਉਚਿਤ ਮੁਆਵਜ਼ਾ ਨਹੀਂ ਦਿੱਤਾ ਸਾਨੂੰ। ਤੇ ਫਿਰ ਡੀਸੀ ਸਾਹਿਬ ਦੇ ਸਹਿਯੋਗ ਨਾਲ ਮੰਨ ਕੇ ਚੱਲ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਵੀ ਇਹਨੂੰ ਸਾਈਡ ਤੇ ਕਰ ਲਓ ਤੁਸੀਂ, ਵੀ ਸਾਨੂੰ ਉਚਿਤ ਮੁਆਵਜ਼ਾ ਜਿਹੜਾ ਬਣਦਾ ਤੁਹਾਡਾ ਵੀ ਮੰਨ ਕੇ ਚੱਲੋ ਦੇ ਦਾਂਗੇ ਤੁਹਾਨੂੰ। 1.5 ਸਾਲ ਜੀ, 1.5 ਸਾਲ ਵਾਂਗੂ ਠੱਪ ਹੀ ਪਿਆ ਸੀ ਇਹਨਾਂ ਦਾ ਕੰਮ ਸਾਰਾ। ਵੀ ਅਸੀਂ ਮੰਨ ਕੇ ਚਲੋ ਵੀ ਸਾਡੀ ਤਾਂ ਹੈਂਡੀ ਸੀਗੀ ਵੀ ਅਸੀਂ ਚੱਕਣੇ ਨਹੀਂ ਰੁਪਈਏ, ਵੀ ਜੇ ਖੜਦਾ ਤਾਂ ਖੜੀ ਜਾਵੇ, ਚਾਹੇ ਮਾਜੇ ਸੰਬੰਧੀ ਸੀ ਸਾਡਾ। ਇਹ ਜੀ 70 ਤੋਂ 75 ਲੱਖ ਰੁਪਈਆ ਸਾਡਾ ਲੱਗ ਗਿਆ ਸੀਗਾ ਜੀ। ਤੇ ਇਹ 2 ਮੰਜ਼ਲੀ ਕੋਠੀ ਹੈ ਜੀ। ਤੇ ਮੰਨ ਕੇ ਚਲੋ ਵੀ ਅਸੀਂ ਇਹਦੇ ਵਿੱਚ 5 ਮੈਂਬਰ ਰਹਿੰਦੇ ਸੀ ਪਹਿਲਾਂ। ਮੰਨ ਕੇ ਚਲੋ ਜੀ ਅਸੀਂ ਜੀ 5 ਕਿੱਲੇ ਸੀਗੇ ਸਾਡੇ, ਤੇ ਉਹ ਦਫਾੜ ਹੋ ਗਏ। ਮੰਨ ਕੇ ਚਲੋ ਸਵਾ ਕਿੱਲਾ ਅਲੱਗ ਟੁੱਟ ਗਿਆ ਤੇ 3 ਕਿੱਲਿਆਂ ਵਾਂਗੂ ਅਲੱਗ ਰਹਿ ਗਿਆ ਇੱਧਰ। ਤੇ ਸਾਡੇ ਹੁਣ ਵੀ ਘਰ ਦਾ ਵੀ ਉਜਾੜਾ ਇੱਧਰ ਹੋ ਗਿਆ, ਮੰਨ ਕੇ ਚਲੋ ਇਕੱਲਾ ਘਰ ਹੋ ਗਿਆ ਸਾਡਾ।
ਪੰਜ ਭਾਈ ਦਾ।
ਕੱਲ੍ਹ ਨੂੰ ਆਇਆ ਵੀ ਇੱਥੇ ਹਾਲਾਤ ਮਾੜੇ ਆ ਜੀ, ਹੁਣ ਇਕੱਲੇ ਘਰ ਦਾ ਕੋਈ ਬੱਟੀ ਦਾ ਨਹੀਂ। ਇਹ ਆਪਣਾ ਜੀ ਮੰਨ ਕੇ ਚਲੋ 300 ਫੁੱਟ ਵਾਂਗੂ ਜਾਣੀ ਆਪਣੀ, ਤੇ ਇਹ 120 ਪਲੱਸ ਆ ਗਈ ਮੰਨ ਕੇ ਚਲੋ। ਇਹਦੇ ਵਿੱਚ ਜੀ ਮੰਨ ਕੇ ਚਲੋ 9 ਤੋਂ 10 ਬੰਦੇ ਕੰਮ ਕਰ ਰਹੇ ਆ। ਇਹਨਾਂ ਦਾ ਕੰਟੈਕਟ ਨੰਬਰ ਮਿਲਿਆ ਸੀ ਸਾਨੂੰ, ਤੇ ਇਹ ਕੰਮ ਆ ਕੇ ਦੇਖ ਗਏ ਸੀ ਵੀ ਇਹ ਚੀਜ਼ ਸ਼ਿਫਟ ਹੋਊਗੀ ਕਿ ਨਹੀਂ ਹੋਊਗੀ। ਵੀ ਇਹ ਕਹਿੰਦੇ ਸੀ ਵੀ ਮੰਨ ਕੇ ਚਲੋ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਸ਼ਿਫਟ ਕਰ ਦਾਂਗੇ ਤੁਹਾਡੀ ਕੋਠੀ। ਹਾਂਜੀ, ਉਹ ਲਿਖਤੀ ਰੂਪ ਕਰਿਆ ਜੀ ਇਹਨਾਂ ਨੇ ਵੀ। ਹਾਂਜੀ, ਵੀ ਜ਼ਿੰਮੇਵਾਰੀ ਇਹਨਾਂ ਦੀ ਹੈ ਜੀ ਨਾ ਵੀ ਇੱਥੇ ਮੰਨ ਕੇ ਸ਼ਿਫਟ ਨਹੀਂ ਹੁੰਦੀ। ਖਰਚਾ ਜੀ ਅਸੀਂ ਆਪ ਕਰ ਰਹੇ ਹਾਂ। ਹਾਂਜੀ, ਸਾਨੂੰ ਵਿਸ਼ਵਾਸ ਦਿਵਾਇਆ ਸੀ ਡੀ ਸਾਹਿਬ ਤੇ ਡੀਆਰ ਸਾਹਿਬ ਨੇ ਵੀ ਇਹਦਾ ਵੀ ਤੁਹਾਨੂੰ ਜਿਹੜਾ ਕੋਈ ਸ਼ਿਫਟ ਕਰਾਈ ਦਾ ਵੀ ਉਹ ਦੇਵਾਂਗੇ, ਤੁਹਾਨੂੰ ਦਵਾਵਾਂਗੇ। ਹਾਂਜੀ, ਉਹ ਵੀ ਇੱਥੇ ਤਾਂ ਲੇਬਰ ਹੀ ਰਹਿੰਦੀ ਹੈ ਕੋਠੀ ਦੇ ਵਿੱਚ ਤਾਂ, ਵੀ ਸਾਡਾ ਤਾਂ ਵੀ ਮੰਨ ਕੇ ਚਲੋ ਅਲੱਗ ਹੀ ਬਣਾਇਆ ਵਾ ਝੁੱਗੀ ਤੌਰ ਤੇ। ਮੰਨ ਕੇ ਚਲੋ ਕੋਠੀ ਦੇ ਵਿੱਚ ਸਾਰੀ ਚੀਜ਼ ਚੱਲਦੀ ਆ, ਲਾਈਟ ਵੀ ਚੱਲਦੀ ਆ ਜੀ, ਤੇ ਪਾਣੀ ਦਾ ਪ੍ਰਬੰਧ ਵੀ ਹੈਗਾ। ਇਹ 300 ਫੁੱਟ ਜਾਣੀ ਹੈ ਜੀ, ਮੰਨ ਕੇ ਚਲੋ 100 ਤੋਂ 120 ਪਲੱਸ ਵਾਂਗੂ ਆ ਗਈ ਇਹ। ਤੇ ਇਹਦੇ ਵਿੱਚ 10 ਮਜ਼ਦੂਰ ਕੰਮ ਕਰਦੇ ਆ। ਹਾਂਜੀ, ਸਪੈਸ਼ਲ ਰਸਤਾ ਛੱਡਿਆ ਗਿਆ ਵੀ ਉਹ ਰਸਤਾ ਗਾ ਮੰਨ ਕੇ ਚਲੋ ਕੰਪਾਈਨ ਦਾ ਲੰਘਾ ਨਹੀਂ ਜੀ ਉਹਨੂੰ, ਵੀ ਮੰਨ ਕੇ ਚੱਲੋ ਜਿਹੜੀ ਆਪਣੀ ਮੰਨ ਕੇ ਲੋਕਲ ਵਰਤਣੀ ਚੀਜ਼, ਉਹੀ ਚੀਜ਼ ਲੰਘ ਸਕਦੀ ਇਹਦੇ ਵਿੱਚ। ਤੇ ਇਹਦੇ ਲਈ ਨਾ ਸੰਘਰਸ਼ ਲਈ ਵੀ ਟਾਵਰ ਤੇ ਵੀ ਚੜ੍ਹਨਾ ਪੈ ਗਿਆ ਸੀ ਆਪਦੀ ਜਾਨ। ਮੰਨ ਕੇ ਚਲੋ ਆਹ ਲਾਈਟ ਚੱਲਦੀ ਹੈ, ਇਹਦੇ ਵਿੱਚ 4 ਲੱਖ ਵੋਲਟ ਜਾਈ ਵੀ ਉਹ 4 ਲੱਖ ਵੋਲਟ 'ਚ ਦੇਖੋ ਵੀ ਚੱਲਦੀ ਲਾਈਨ ਤੇ ਚੜ੍ਹਨਾ ਕੋਈ ਸੌਖਾ ਥੋੜ੍ਹੀ ਹੈ, ਮਜਬੂਰੀ ਕਰਕੇ ਚੜ੍ਹਨਾ ਪੈ ਗਿਆ ਸਾਨੂੰ। ਹੁਣ ਵਿਸ਼ਵਾਸ ਦਵਾਇਆ ਸੀ ਵੀ 25-30 ਲੱਖ ਰੁਪਈਆ ਮੰਨ ਕੇ ਚਲੋ ਜਿਹੜਾ ਲੱਗੂਗਾ ਵੀ ਇਹ ਕੋਠੀ ਤੇ ਸ਼ਿਫਟ ਕਰਾਈ ਤੇ ਵੀ ਉਹ ਕਹਿੰਦੇ ਵੀ ਦੇ ਦਾਂਗੇ ਅਸੀਂ। ਬਹੁਤ ਵਧੀਆ ਕੰਮ ਕਰਦੇ ਆ ਜੀ ਇਹ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਹਾਂ ਵੀ ਕਿਸੇ ਦਾ ਕੋਈ ਜਾਨੀ ਮਾਨੀ ਨੁਕਸਾਨ ਨਾ ਹੋਵੇ, ਵੀ ਸਾਡੀ ਸੁੱਖ ਸ਼ਾਂਤੀ ਨਾਲ ਵੀ ਕੋਠੀ ਇੱਕ ਥਾਂ ਤੇ ਸ਼ਿਫਟ ਹੋ ਜੇ।
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ। ਇਹਦਾ ਜੀ ਮਾਮਲਾ ਬਾਜਵਾ, ਇਹ ਭਾਰਤ ਮਾਲਾ ਪ੍ਰੋਜੈਕਟ ਹੈ ਜਿਹੜਾ, ਇਹਨਾਂ ਨੇ ਡਰੋਨ ਕਰਕੇ ਰਿਕਵੇਅਰ ਕੀਤਾ, ਜਿਹਦੇ ਕਾਰਨ ਕਰਕੇ ਸਾਡੀਆਂ ਪ੍ਰਾਪਰਟੀਆਂ, ਸਾਡੀ ਕੋਠੀਆਂ ਰਿਹਾਇਸ਼ੀ ਵੀ ਦੇ ਵਿੱਚ ਆਈਆਂ। ਤੇ ਬਾਅਦ ਦੇ ਵਿੱਚ ਚਲੋ ਜੀ, ਚਲੋ ਅਸੀਂ ਸੰਘਰਸ਼ ਵੀ ਕੀਤਾ, ਸਾਨੂੰ ਉਚਿਤ ਮੁਆਵਜ਼ਾ ਵੀ ਨਹੀਂ ਦਿੱਤਾ ਸਰਕਾਰ ਨੇ, ਕਿਉਂਕਿ ਪਹਿਲਾਂ 14 ਦੇ ਵਿੱਚ ਤਾਂ ਬੜਾ ਵਧੀਆ ਮੁਆਵਜ਼ੇ ਦਿੱਤੇ ਐ ਸੈਂਟਰ ਸਰਕਾਰ ਮਨਮੋਹਨ ਸਿੰਘ ਵੇਲੇ, ਤੇ ਹੁਣ ਤਾਂ ਕੋਈ ਮੁਆਵਜ਼ਾ ਨਹੀਂ ਮਿਲਿਆ, ਬਹੁਤ ਘੱਟ ਸਾਨੂੰ ਮੁਆਵਜ਼ਾ ਮਿਲਿਆ। ਬੜੇ ਸੰਘਰਸ਼ ਕਰਨ ਦੇ ਬਾਵਜੂਦ ਹਜੇ ਵੀ ਸਾਨੂੰ ਸਹੀ ਇਨਸਾਫ ਨਹੀਂ ਮਿਲਿਆ। ਤੇ ਉਸ ਤੋਂ ਬਾਅਦ ਜੀ ਇਹਨਾਂ ਦੇ ਇਹ ਕੋਠੀ ਦੇ ਮਸਲੇ ਰਿਹਾਇਸ਼ੀ ਮਕਾਨਾਂ ਦੇ ਆ ਗਿਆ, ਤੇ ਇਹਨਾਂ ਨੇ ਬੜੀ ਵਿਚਾਰਿਆਂ ਨੇ ਮਿਹਨਤ ਕਰਕੇ, ਗਰੀਬ ਬੰਦੇ ਸੀ, ਇਹ ਆਪਣਾ ਇੱਕ ਆਲ੍ਹਣਾ ਬਣਾਇਆ, ਜਿਹੜਾ ਭਾਰਤਮਾਲਾ ਪ੍ਰੋਜੈਕਟ 54 ਬਠਿੰਡਾ ਟੂ ਲੁਧਿਆਣਾ ਦੇ ਵਿੱਚ ਇਹ ਆ ਚੁੱਕਿਆ। ਤੇ ਇਹਨਾਂ ਦਾ ਜਦੋਂ ਮਤਲਬ ਅਵਾਰਡ ਬਣਿਆ ਤਾਂ ਇਹਨਾਂ ਨੂੰ 59 ਤੋਂ 60 ਲੱਖ ਪਾਇਆ ਗਿਆ, ਜਿਹੜਾ ਇਹਨਾਂ ਨੂੰ ਬਿਲਕੁਲ ਵੀ ਇਹ ਮੁਆਵਜ਼ਾ ਉਚਿਤ ਨਹੀਂ ਸੀ, ਕਿਉਂਕਿ ਇਹਨਾਂ ਦਾ ਘੱਟੋ ਘੱਟ 60-70 ਲੱਖ ਰੁਪਈਆ ਤਾਂ ਪਹਿਲਾਂ ਲੱਗਿਆ ਹੀ ਹੋਇਆ ਸੀਗਾ। ਤੇ ਜਿਹਦੀ ਘੱਟੋ ਘੱਟ ਜਿਸ ਤਰ੍ਹਾਂ ਇਹ ਕਹਿੰਦੇ ਭਾਰਤਮਾਲਾ ਪ੍ਰੋਜੈਕਟ ਦਾ ਵੀ ਮੋੜ ਫਸੇਬਾ ਤਾਂ ਜਾਂ ਕੋਈ ਮਤਲਬ ਝਾੜਾ ਪੱਤਾ ਹੋਰ ਦੇ ਕੇ ਕਰੋੜਾਂ 2 ਕਰੋੜ ਰੁਪਈਆ ਬਣਦਾ ਸੀ, ਪਰ 58 ਲੱਖ 59 ਲੱਖ ਰੁਪਈਆ ਮਿਲਣ ਦੇ ਕਾਰਨ ਕਰਕੇ ਇਹਨਾਂ ਦਾ ਬਹੁਤ ਮਨ ਦੁਖੀ ਹੋਇਆ। ਇਹਨਾਂ ਨੇ ਇਹਦੇ ਵਿਰੋਧ ਦੇ ਵਿੱਚ ਸਾਲ ਡੇਢ ਸਾਲ ਪੂਰੀ ਜੱਦੋ-ਜਹਿਦ ਵੀ ਕੀਤੀ ਵੀ ਸਾਨੂੰ ਮੁਆਵਜ਼ਾ ਹੋਰ ਮਿਲੇ ਜੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਪਰ ਜਦੋਂ ਕੋਈ ਵੀ ਇਹਨਾਂ ਦੀ ਸੁਣਵਾਈ ਨਾ ਹੋਈ, ਬਹੁਤ ਨੌਬਤ ਇੱਥੋਂ ਇਹਨਾਂ ਨੂੰ ਉਠਾਉਣ ਤੱਕਰ ਵੀ ਆ ਗਈ, ਪਰ ਫਿਰ ਇਹਨਾਂ ਨੂੰ ਬਸ ਇੱਕੋ ਇੱਕ ਹੀ ਹੱਲ ਰਿਹਾ ਵੀ ਆਪਦਾ ਆਲ੍ਹਣਾ ਹੋਰ ਪਾਉਣ ਦੀ ਤਾਂ ਇਹਨਾਂ 'ਚ ਸਮਰੱਥਾ ਨਹੀਂ ਸੀਗੀ, ਵੀ ਆਪਦਾ ਆਲ੍ਹਣਾ ਪਾਈ ਇੱਧਰਲੇ ਪਾਸੇ ਵੀ ਪੈਲੀ ਆ, ਚਲੋ ਉੱਧਰ ਸ਼ਿਫਟ ਕਰਾ ਦਈਏ। ਉਹਨਾਂ ਹੁਣ ਮਤਲਬ ਠੇਕੇਦਾਰ ਨਾਲ ਗੱਲ ਹੋਈ, ਉਹ ਕਹਿੰਦੇ ਵੀ ਚਲੋ ਸ਼ਿਫਟ ਹੋ ਜਾਊਗਾ। ਪਰ ਹੁਣ ਜਿਹੜੀ ਸਾਈਡ 'ਤੇ ਕੋਠੀ ਸ਼ਿਫਟ ਕਰ ਰਹੇ ਆ, ਬਹੁਤ ਹੀ ਬਿਆਬਾਨ ਇਲਾਕਾ ਜੀ, ਇਹਨਾਂ ਦੇ ਰਹਿਣ ਯੋਗ ਨਹੀਂ। ਭਾਈਚਾਰਾ ਜਿਹੜਾ ਤੇ ਆਪਦੇ ਭਰਾਵਾਂ ਬੰਨਿਓ ਇਹਨਾਂ ਦਾ ਜਿਹੜਾ ਸੀਗਾ, ਉੱਧਰੋਂ ਵੀ ਰਾਬਤਾ ਟੁੱਟ ਗਿਆ, ਹਾਲਾਤ ਵੀ ਮਾੜੇ ਆ ਜੀ। ਤੇ ਅੱਜ ਦੇਖੋ ਇਹਨਾਂ ਦੀ ਕੰਡੀਸ਼ਨ ਬਹੁਤ ਮਤਲਬ ਬੁਰੀ ਹੈ। ਜੇ ਇਹਨਾਂ ਨੂੰ ਉਚਿਤ ਵਧੀਆ ਮੁਆਵਜ਼ਾ ਮਿਲ ਜਾਂਦਾ, ਇਹ ਭਾਰਤਮਾਲਾ ਪ੍ਰੋਜੈਕਟ ਦੇ ਦਿੰਦਾ, ਤਾਂ ਇਹ ਆਪਦਾ ਕੋਈ ਹੋਰ ਆਲ੍ਹਣਾ ਬੁਲਾ ਲੈਂਦੇ, ਪਰ ਇਹਦੇ ਨਾਲ ਸਾਨੂੰ ਲੱਗਦਾ ਹੀ ਬਹੁਤ ਬੇਇਨਸਾਫੀ ਹੋਈ ਹੈ। ਪਰ ਹੁਣ ਜਿਹੜੀ ਕੋਠੀ ਸ਼ਿਫਟ ਕਰਨ ਦੀ ਗੱਲ ਆਈ ਸੀਗੀ ਜਦੋਂ ਐਂਡ 'ਤੇ ਜਾ ਕੇ ਵੀ ਚਲੋ ਜੀ ਜੋ ਅਵਾਰਡ ਬਣ ਗਿਆ ਉਹ ਤਾਂ ਬਣ ਹੀ ਗਿਆ, ਤੇ ਸਾਨੂੰ ਹੁਣ DOR ਤੇ DC ਸਾਹਿਬ ਨੇ ਅਹਿਸਾਸ ਦਵਾਇਆ ਵੀ ਤੁਹਾਨੂੰ ਕੁਛ ਨਾ ਕੁਛ ਅਸੀਂ ਆਪਦੇ ਬੰਨਿਓ ਇਹ ਕੋਠੀ ਸ਼ਿਫਟ ਕਰਾਉਣ ਦੇ ਵਿੱਚ ਮਦਦ ਕਰਾਂਗੇ। ਚਲੋ ਜੀ, ਅਸੀਂ ਉਮੀਦ ਰੱਖਦੇ ਹਾਂ ਸਾਡੇ ਡੀਸੀ ਸਾਹਿਬਾਨ ਤੇ ਡੀਓਆਰ ਸਾਹਿਬ ਤੋਂ ਵੀ ਸਾਨੂੰ ਕੁਛ ਨਾ ਕੁਛ ਇਹਦੀ ਸਹਾਇਤਾ ਇਹ ਕਿਸਾਨ ਦੀ ਕੀਤੀ ਜਾਵੇ। ਇਹ ਜੀ ਦੋ ਮੰਜ਼ਲੀ ਕੋਠੀ ਹੈ, ਇਹਦੇ ਤੇ ਕਰੀਬਨ ਕਰੀਬਨ ਦੇਖੋ ਜੀ 11 ਲੱਖ ਰੁਪਈਆ ਤਾਂ ਇਹਦੀ ਸ਼ਿਫਟ ਕਰਨ ਵਾਲਾ ਠੇਕੇਦਾਰ ਲਊਗਾ। ਉਸ ਤੋਂ ਬਾਅਦ ਜੋ ਫਰਸ਼ਾਂ ਪੱਟੀਆਂ ਗਈਆਂ, ਜੋ ਵੀ ਇਹਦਾ ਮੁਕੰਮਲ ਕੰਮ ਹੋਣਾ, ਘੱਟ ਤੋਂ ਘੱਟ ਇਹਦਾ 25 ਲੱਖ ਰੁਪਈਆ ਇਹਨੂੰ ਦੁਬਾਰੇ ਰਿਹਾਇਸ਼ੀ ਬਣਾਉਣ ਦੇ ਉੱਤੇ ਲਾਗਤ ਲੱਗ ਜਾਣੀ ਹੈ। ਦੇਖੋ ਜੀ, 25 ਲੱਖ ਰੁਪਈਆ ਤਾਂ ਇਹਦਾ ਆਲਣਾ ਦੁਬਾਰੇ ਇੱਥੇ ਸ਼ਿਫਟ ਕਰਨ 'ਚ ਹੀ ਲੱਗ ਜਾਣਾ। ਮਿਲਿਆ 860 ਹੈ, ਇਹਨਾਂ ਦੇ ਪੱਲੇ ਤਾਂ ਕੁਛ ਨਹੀਂ ਪਿਆ ਜਾਣੀ। ਇਹਦੇ ਨਾਲ ਬਹੁਤ ਬੇਇਨਸਾਫੀ ਵਾਲੀ ਗੱਲ ਹੋਈ ਹੈ ਜੀ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਤੋਂ, ਇਹੀ ਸਰਕਾਰ ਤੋਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਕੁਛ ਨਾ ਕੁਛ ਹੋਰ ਉਚਿਤ ਮੁਆਵਜ਼ਾ ਮਿਲਿਆ ਜਾਵੇ, ਇਹਨਾਂ ਦੀ ਕੰਡੀਸ਼ਨ ਨੂੰ ਦੇਖਦੇ, ਗਰੀਬ ਬੰਦੇ ਆ ਆਲਣੇ ਦੀ ਖਾਤਰ। ਤੇ ਦੇਖੋ ਜੀ ਹੁਣ ਗਾਹਾਂ ਕੀ ਕਰਦੇ ਆ ਸਰਕਾਰਾਂ, ਕੀ ਇਹਨਾਂ ਨੂੰ ਦਿੰਦੀਆਂ, ਉਹ ਆਉਣ ਵਾਲਾ ਸਮਾਂ ਦੱਸੂਗਾ ਜੀ। ਹਾਂਜੀ, ਇਹਨਾਂ ਦੀ ਜਿਹੜੀ ਮੁਆਵਜ਼ਾ ਘੱਟ ਮਿਲਣ ਦੇ ਕਾਰਨ ਇਹਨਾਂ ਨੇ 1.5 ਸਾਲ ਪੂਰਾ ਵਿਰੋਧ ਕੀਤਾ। ਇੱਥੋਂ ਤੱਕ ਵੀ ਨੌਬਤ ਆ ਗਈ ਸੀਗੀ ਆ ਜੋ ਟਾਵਰ ਜਾ ਰਿਹਾ ਸੀ ਸਾਡੇ, ਇਹ ਬਿਜਲੀ ਦੀ ਟਾਵਰ ਦੇ ਉੱਤੇ ਵੀ ਚੜ੍ਹੇ, ਇਹਨਾਂ ਨੇ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ, ਕਿਉਂਕਿ ਇਹਨਾਂ ਨੂੰ ਆਪਦੀ ਹੋਰ ਕੋਈ ਸਹਾਰਾ ਨਹੀਂ ਸੀ ਦਿਸ ਰਿਹਾ। ਪਰ ਸਾਰਾ ਕੁਛ ਹੀਲੇ ਸਵੀਲੇ ਕਰਨ ਦੇ ਬਾਵਜੂਦ ਵੀ ਹਜੇ ਤੱਕ ਇਹਨਾਂ ਨੂੰ ਪੂਰਾ ਉਚਿਤ ਮੁਆਵਜ਼ਾ ਨਹੀਂ ਮਿਲਿਆ। ਪਰ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤੱਕ ਇਹਨਾਂ ਨੂੰ ਕੋਠੀ ਸ਼ਿਫਟ ਕਰਨ ਦਾ 25 ਲੱਖ ਰੁਪਈਆ ਲਾਗਤ ਆਉਣੀ ਹੈ, ਤੇ ਹੁਣ ਇਹਨਾਂ ਨੂੰ ਸਰਕਾਰ ਕੁਛ ਨਾ ਕੁਛ ਇਹਨਾਂ ਦਾ ਮੁਆਵਜ਼ਾ ਦੇ ਕੇ ਇਹਨਾਂ ਦੇ ਹੰਝੂ ਪੂੰਝਣ ਵਾਲੀ ਗੱਲ ਹੈ ਜੀ। ਅਸੀਂ ਇਹੀ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸਰਕਾਰ ਇਹਨਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਦੇ ਕੇ ਇਹਨਾਂ ਦਾ ਕੁਛ ਨਾ ਕੁਛ ਵਿਚਾਰਿਆਂ ਦੇ ਹੰਝੂ ਪੂੰਝਣ ਵਾਲੀਆਂ ਗੱਲਾਂ ਕਰੇ, ਤੇ ਇਹੀ ਚਾਹੁੰਦੇ ਹਾਂ ਜੀ। ਹਾਂਜੀ, ਇਹ ਕੋਠੀ ਦੇ ਵਾਰਡ ਘੱਟ ਹੋਣ ਦੇ ਜਦੋਂ ਇਹਨਾਂ ਨੇ ਸੰਘਰਸ਼ ਕੀਤਾ, ਮੁਆਵਜ਼ਾ ਉਚਿਤ ਨਾ ਸਮਝਣ ਦੇ ਬਾਵਜੂਦ, ਦੇਖੋ ਜੀ ਇੱਧਰ ਟੱਲੇ ਵਾਲੇ ਤੋਂ ਲੈ ਕੇ ਵੀ ਕੰਪਲੀਟ ਹੋ ਗਈ, ਇੱਧਰ ਬਠਿੰਡਾ ਸਾਈਡ ਤੋਂ ਵੀ ਕੰਪਲੀਟ ਹੋ ਗਈ। ਇਹ ਜਿਹੜਾ ਇੰਨਾ ਸਨ ਅੱਧਾ ਕਿਲੋਮੀਟਰ ਦਾ ਪ੍ਰੋਜੈਕਟ 1.5 ਸਾਲ ਤੋਂ ਇਹ ਰੁਕਿਆ ਹੋਇਆ, ਜਿਹੜਾ ਹੁਣ ਇਹਨਾਂ ਨੇ ਆਹ ਮਤਲਬ ਪਾਉਣ ਦਾ ਕੋਈ 1.5 ਸਾਲ ਇਹਦਾ ਬੜਾ ਹੀ ਜੱਦੋ-ਜਹਿਦ ਤੇ ਸੰਘਰਸ਼ ਚੱਲਿਆ, ਕਿਉਂਕਿ ਮੁਆਵਜ਼ੇ ਨੂੰ ਲੈ ਕੇ, ਕਿਉਂਕਿ ਮੁਆਵਜ਼ਾ ਬਹੁਤ ਘੱਟ ਮਿਲ ਰਿਹਾ ਸੀ। ਇਸ ਕਰਕੇ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਜੋ ਬਣਦਾ ਮੁਆਵਜ਼ਾ, ਜੋ ਇਹਨਾਂ ਦੀ ਲਾਗਤ ਹੈ 25-30 ਲੱਖ ਰੁਪਈਆ ਇਹਨਾਂ ਦਾ ਆਉਣਾ ਸ਼ਿਫਟ ਕਰਨ ਤੇ, ਉਹ ਦਿੱਤਾ ਜਾਵੇ। ਅਸੀਂ ਇਹੀ ਇਹਨਾਂ ਤੋਂ ਉਮੀਦ ਰੱਖਦੇ ਹਾਂ ਜੀ।
ਮੇਰਾ ਨਾਮ ਸੋ ਗੁਰਮੇਲ ਸਿੰਘ ਆ ਜੀ, ਸੋਨਪੁਰ ਰਾਮ ਸਿੰਘ, ਤੇ ਪਿੰਡ ਚੱਕਰ ਤੇ ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਕੋਠੀਆਂ ਰੋੜਨ ਦਾ ਕੰਮ ਵੀ ਕਰਦੇ ਹਾਂ ਆਪਾਂ, ਸ਼ਿਫਟ ਵੀ ਕਰਦੇ ਹਾਂ, ਲਿਫਟ ਵੀ ਕਰਦੇ ਹਾਂ ਕੋਠੀ ਨੂੰ। ਇਹ ਇੰਸਟਾਗ੍ਰਾਮ ਤੋਂ ਹੋਇਆ ਜੀ ਸਾਡਾ ਤਾਂ ਸੰਪਰਕ ਇਹਨਾਂ ਨਾਲ, ਤੇ ਇਹਨਾਂ ਨਾਲ ਅਸੀਂ ਐਗਰੀਮੈਂਟ ਅਸੀਂ ਕੀਤਾ ਵੀ ਅਸੀਂ ਰੋੜ ਕੇ ਲੈ ਜਾਵਾਂਗੇ। ਇਹਨਾਂ ਨੇ ਸਾਨੂੰ ਇੰਸਟਾਗ੍ਰਾਮ ਤੋਂ ਨੰਬਰ ਚੱਕਿਆ ਸਾਡਾ। ਇਹ 300 ਫੁੱਟ ਲੈ ਕੇ ਜਾਣੀ ਆ ਜੀ ਭਰਾ ਜੀ। ਅਸੀਂ ਨਾਲ ਜੀ 10 ਬੰਦੇ ਆ ਮੇਰੇ ਟੀਮ ਦੇ, ਤੇ ਜਿਹੜੇ ਮੇਰੇ ਨਾਲ ਚੱਲਦੇ ਸਹਿਯੋਗ, ਅਸੀਂ ਪੈਣਾ ਸੌਣਾ ਸਾਡਾ ਉੱਪਰ ਹੀ ਆ। ਸੁਖਪ੍ਰੀਤ ਹੁਣਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਸਾਡੇ ਨਾਲ, ਤੇ ਅਸੀਂ ਇਹਨਾਂ ਕੋਲੇ ਆਏ ਤੇ ਸ਼ਾਮ ਨੂੰ ਅਸੀਂ ਕੁਦਰਤੀ ਰਾਤ ਨੂੰ ਹੀ ਆ ਗਏ ਸੀ ਇੱਥੇ। ਮੇਰੇ ਛੋਟੇ ਭਰਾ ਜੀ ਆਏ ਸੀਗੇ ਨਿਰਮਲ ਸਿੰਘ, ਤੇ ਉਹ ਆਏ ਸੀ, ਉਹਨਾਂ ਨਾਲ ਇਹਨਾਂ ਨਾਲ ਐਗਰੀਮੈਂਟ ਕਰਕੇ ਤੇ ਕਹਿੰਦੇ ਵੀ ਚਲੋ ਵੀ ਤੁਸੀਂ ਸਾਡੀ ਕੋਠੀ ਦਾ, ਅਸੀਂ ਇਹਨਾਂ ਨਾਲ ਕੰਟੈਕਟ ਕਰ ਲਿਆ ਇਹਨਾਂ ਨੇ। ਤੇ ਉਸ ਤੋਂ ਬਾਅਦ ਦੀਵਾਲੀ ਨੂੰ ਅਸੀਂ ਚਲਾਇਆ ਕੰਮ ਇੱਥੇ ਆ ਕੇ। ਇਹ ਚੈਨਰ ਆ ਤੇ ਆ ਗੁੱਲੀ ਆ ਜਿਹੜੀ ਵਿੱਚ ਆ ਗੁੱਲੀ, ਸਾਡੀ ਉਹੀ ਮੇਨ ਚੀਜ਼ ਆ ਜਿਹੜੀ ਜਾਂਦੀ ਆ ਲੈ ਕੇ ਇਹਨਾਂ ਮਕਾਨ ਨੂੰ, ਕਿਉਂਕਿ ਜਾਂਦੀ ਸਾਡੇ ਪਰਮਾਤਮਾ ਦੇ ਓਟ ਆਸਰੇ ਨਾਲ ਹੀ ਆ। ਅਸੀਂ ਤਾਂ ਬਸ ਵਾਹਿਗੁਰੂ ਹੀ ਵਾਹਿਗੁਰੂ ਕਰਦੇ ਆ ਭਰਾ ਜੀ। 10,37,000 ਚ ਹੋਇਆ ਜੀ, ਤੇ 3 ਮਹੀਨਿਆਂ ਦਾ ਐਗਰੀਮੈਂਟ ਇਹਨਾਂ ਨਾਲ। ਇਹ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਆ ਗਈ ਕੋਠੀ ਆਈ ਵੀ ਸੀ ਇਹ। ਇਹ ਪਿੰਡ ਸੰਧੂ ਕਲਾਂ ਹੈ, ਤੇ ਜ਼ਿਲ੍ਹਾ ਬਰਨਾਲਾ ਇਹਨੂੰ ਲੱਗਦਾ ਜੀ। ਕੰਮ ਵੀ ਇੱਥੇ ਕਹਿੰਦੇ ਵੀ 2 ਮਹੀਨੇ ਇਹਨਾਂ ਨੇ ਮਤਲਬ ਵੀ 1.5 ਸਾਲ ਵਾਂਗੂ ਕੰਮ ਰੋਕੀ ਰੱਖਿਆ ਵੀ ਕੋਠੀ ਢਾਉਣ ਨਹੀਂ ਦਿੱਤੀ ਸੀ ਇਹਨਾਂ ਨੇ। ਉਹ ਕੁਦਰਤੀ ਸਾਡੇ ਨਾਲ ਕੰਟੈਕਟ ਹੋ ਗਿਆ ਇਹਨਾਂ ਦਾ ਵੀ ਇੰਸਟਾਗ੍ਰਾਮ ਤੋਂ ਚੱਕੀ ਸੀ ਇਹਨਾਂ ਨੇ ਨੰਬਰ ਸਾਡਾ। ਮੇਰੇ ਇੰਸਟਾਗ੍ਰਾਮ ਦਾ ਆਈਡੀ ਦਾ ਨੰਬਰ ਹੈਗਾ 1313 ਵਾਲੇ, ਵਿਸ਼ਵਕਰਮਾ 1313 ਵਾਲੇ ਇੰਸਟਾਗ੍ਰਾਮ ਦੀ ਆਈਡੀ ਹੈ ਮੇਰੀ। ਟਾਈਮ ਆ ਸਾਡੀ 115 ਫੁੱਟ ਆ ਗਈ ਜੀ। ਮੈਨੂੰ ਹੋ ਗਿਆ ਜੀ 20 ਸਾਲ ਵਾਂਗੂ ਹੋ ਗਏ ਜੀ। ਇੱਥੇ ਸਾਨੂੰ 1.5 ਮਹੀਨਾ ਹੋ ਗਿਆ ਜੀ ਆਇਆ ਨੂੰ। ਅਸੀਂ ਮੰਨ ਕੇ ਚੱਲੋ ਵੀ 300 ਫੁੱਟ ਦੀ ਦੂਰੀ ਨਾਲ ਲੱਗ ਜਾਣੀ ਆ। ਅਸੀਂ ਮੰਨ ਕੇ ਚੱਲੋ ਵੀ 7 ਤੋਂ 8 ਫੁੱਟ ਰੋਜ਼ਾਨਾ ਤੁਰ ਜਾਂਦੀ ਆ। ਇਹ ਦੋ ਮੰਜ਼ਲੀ ਆ ਜੀ। ਕੋਈ ਵੀ ਕੋਈ ਅੰਦਾਜ਼ਾ ਤਾਂ ਹੈ ਨਹੀਂਗਾ। ਅਸੀਂ ਤਾਂ ਮੰਨ ਕੇ ਚੱਲੋ ਵੀ 5.5 ਟਨ ਅੰਦਾਜ਼ਾ ਆ ਵੀ ਕੋਈ ਅੰਦਾਜ਼ਾ ਤਾਂ ਵੈਸੇ ਆਪਾਂ ਲਾ ਨਹੀਂ ਸਕਦੇ, ਅਣਤੋਲਿਆ ਚੀਜ਼ ਲੱਗੀ ਹੁੰਦੀ ਹੈ ਇੱਥੇ। ਇਹ ਇੱਕ ਸ਼ਿਫਟ 'ਚ ਮੰਨ ਕੇ ਚੱਲੋ ਵੀ 5 ਇੰਚ ਤੁਰ ਜਾਂਦੀ ਆ। ਜਦੋਂ ਇੱਕ ਵਾਰੀ ਆਪਾਂ ਜੱਕ ਘੁਮਾਉਂਦੇ ਆ, 2 ਮਿੰਟ 'ਚ ਆਪਣਾ ਹੋ ਜਾਂਦਾ, ਗੁੱਲਾ ਨਿਕਲ ਜਾਂਦਾ, ਪੂਰਾ ਹੋ ਜਾਂਦਾ। 2 ਮਿੰਟ 'ਚ 5 ਇੰਚ ਤੁਰ ਜਾਂਦੀ ਆ ਇਹ। ਸਾਡੇ ਨਾਲ ਵੀ ਜੀ, ਮੇਰੇ ਨਾਲ ਨੰਬਰ ਹੈਗਾ ਜੀ ਮੇਰਾ 8566007992, 8566007992, 97000 17146, 97000 17146 ਤੇ ਸਾਡਾ ਸੰਪਰਕ ਕਰ ਸਕਦੇ ਆ। 97000 ਵਾਲਾ ਮੇਰੇ ਭਾਈ ਦਾ ਨੰਬਰ ਆ, ਦੂਜਾ ਮੇਰਾ ਨੰਬਰ ਆ। ਇਸ ਟਾਈਮ ਮੈਂ ਤਾਂ ਜੀ, ਇਸ ਟਾਈਮ ਤਾਂ ਅਸੀਂ ਇੱਥੇ ਉੱਪਰ ਹੀ ਰਹਿੰਦੇ ਆ। ਹਾਂਜੀ, ਉੱਪਰ, ਹਾਂਜੀ, ਇਸੇ ਕੋਠੀ 'ਚ ਹੀ ਜੀ। ਹਵਾ 'ਚ ਕੋਠੀ ਆ ਖੜੀ ਆ, ਉੱਪਰ ਹੀ ਪੈਣਾ ਸੌਣਾ। ਰੋਟੀ ਪਾਣੀ ਅਸੀਂ ਉੱਪਰ ਹੀ ਬਣਾਉਂਦੇ ਆ। ਬਿਜਲੀ ਪਾਣੀ ਦਾ ਜੀ ਪਾਈਪ ਲੱਗੀ ਵੀ ਆ, ਤਾਂ ਨਹਾਉਂਦੇ ਵੀ ਅਸੀਂ ਉੱਪਰ ਹੀ ਆ। ਥੱਲੇ ਪਰਨਾਲੇ ਵਾਲੇ ਪਾਈਪ ਉਹਨਾਂ ਦੇ ਛੇ ਬਾਹਰ ਬਾਹਰ ਕੱਢੇ ਵੇ ਸਾਡੇ ਜੀ। ਸਾਨੂੰ ਕੋਈ ਡਰ ਨਹੀਂ ਲੱਗਦਾ ਜੀ, ਸਾਡਾ ਤਾਂ ਉਹੀ ਆ ਪਰਮਾਤਮਾ ਹੀ, ਉਹਦੇ ਸਿਰ ਤੇ ਹੀ ਅਸੀਂ ਤਾਂ, ਅਸੀਂ ਨਹੀਂ, ਸਾਨੂੰ ਡਰ ਨਹੀਂ ਲੱਗਦਾ ਹੈਗਾ।
ਤੇ
ਮੌਤ ਤਾਂ ਇੱਕ ਦਿਨ ਆਉਣੀ ਆਉਣੀ, ਜਿੱਦੇ ਆਉਣੀ ਹੋਈ ਤਾਂ ਉਹ ਤਾਂ ਆਈ ਜਾਣੀ ਆ। ਹਾਂਜੀ, ਮਨ ਖੁਸ਼ ਹੁੰਦਾ। ਹਾਂਜੀ, ਰੁਜ਼ਗਾਰ ਦਿੰਦੇ ਆ ਜੀ। ਹੁਣ ਆਹ ਮਜ਼ਦੂਰ ਖੜੇ ਆ, ਇਹਨਾਂ ਨੂੰ ਪੁੱਛ ਲਿਓ ਵੀ ਆਪਣੇ ਨਾਲ ਖੜੇ ਆ ਸੰਯੋਗ ਨਾਲ। ਇਹਨਾਂ ਦਾ ਵੀ 10 ਘਰਾਂ ਦਾ ਚੁੱਲ੍ਹਾ ਚੱਲਦਾ ਜੀ ਸਾਡੇ ਨਾਲ। ਅਸੀਂ ਤਾਂ ਕਹਿੰਦੇ ਵੀ ਸਾਡੇ ਕੋਲ ਮਜ਼ਦੂਰ ਹੋਰ ਵੀ ਆਉਣ। ਸ਼ਰਤਾਂ ਜੀ ਡੈਗ ਤਾਂ ਅਸੀਂ ਤਿਆਰ ਕਰਕੇ ਦੇਵਾਂਗੇ ਜੀ, ਤਿਆਰ ਕਰਕੇ ਦੇਵਾਂਗੇ। ਇਹ ਮੈਨੂੰ ਹੋ ਗਿਆ ਜੀ, ਮੈਨੂੰ 20 ਸਾਲ ਹੋ ਗਏ ਲਗਭਗ ਕੰਮ ਕਰਦੇ ਨੂੰ, 25 ਸਾਲ, ਕੋਈ ਗਿਣਤੀ ਨਹੀਂ ਗੀ। 115ਵਾਂ ਬਿੱਲ ਤਾਂ ਇਹਨਾਂ ਕੋਲੇ ਆ ਸਾਡਾ, ਇਹ ਬੰਦਿਆਂ ਕੋਲੇ।